ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਜੀਤਵਾਲ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਹੀ ਪੈਂਦਾ ਏ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ ਬਾਈ, ਪਸ਼ੂ ਪਾਲਣ ਦਾ ਕੰਮ ਕਰਦੇ ਆ। ਅੱਜ ਦੋ ਐਨੀਮਲ ਸੇਲ ਆ, ਇੱਕ ਤੋਕੜ ਮੱਝ ਆ ਜੀ ਤੇ ਇੱਕ ਮਹੀਨੇ ਕੁ ਦੀ ਸੂਈ ਬਾਈ?
ਮਹੀਨੇ ਦੀ ਸੂਈ ਆ, ਹਾਂਜੀ।
ਮਹੀਨੇ ਦੀ ਸੂਈ ਗਾਂ। ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲਾਂਗੇ, ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਵੀਰੇ ਕੁਲਵੰਤ ਸਿੰਘ।
ਪਿੰਡ ਜੀ?
ਅਜੀਤਵਾਲ ਜੀ।
ਜ਼ਿਲ੍ਹਾ ਤਹਿਸੀਲ ਜੀ?
ਮੋਗਾ ਜੀ।
ਮੋਬਾਈਲ ਨੰਬਰ ਦੱਸ ਦਿਓ।
9464215723 ਜੀ।
ਠੀਕ ਆ ਜੀ, ਦੋ ਐਨੀਮਲ ਸੇਲ ਆ ਬਾਈ, ਮੱਝ ਤੋਂ ਸ਼ੁਰੂ ਕਰ ਲਾਂਗੇ।
ਹਾਂਜੀ।
ਇਹਦੀ ਕੀ ਡਿਟੇਲ ਹੈ ਜੀ?
ਇਹ ਜੀ 3 ਕੁ ਮਹੀਨਿਆਂ ਦੀ ਸੂਈ ਆ, ਉਹ ਮਗਰ ਬੱਚਾ।
ਮਗਰ ਬੱਚਾ ਜੀ ਉਰਲੇ ਪਾਸੇ ਵਾਲਾ।
ਹਾਂਜੀ।
ਕੀ ਹੈ, ਕੱਟਾ ਕਿ ਕੱਟੀ?
ਕੱਟਾ ਜੀ।
ਕੱਟਾ ਜੀ।
ਇਹ ਉਹੀ ਮਿਲ ਪੈਂਦੀ, ਸੀਲ ਠੰਡੀ ਇੰਨੀ ਆ।
ਬਿਨਾਂ ਬੱਚੇ ਤੇ ਮਿਲ ਪੈਂਦੀ ਝਾੜ ਤੇ।
ਬਿਨਾਂ ਹਾਂ ਹਾਂ।
ਜੇ ਛੱਡਣਾ ਹੋਵੇ?
ਛੱਡ ਸਕਦੇ ਆ, ਪਰ ਨਹੀਂ, ਅਸੀਂ ਤਾਂ ਛੱਡਿਆ ਹੀ ਨਹੀਂ ਜਾਣੀ।
ਚੱਲ ਠੀਕ ਆ ਜੀ।
ਹਾਂ ਹਾਂ, ਆਈਂ ਮਿਲ ਪੈਂਦੀ ਆ।
ਤੇ ਦੁੱਧ ਬਾਈ ਕਿੰਨਾ ਨੈਟ?
ਬਾਈ 6 ਕਿਲੋ ਆ।
6 ਕਿਲੋ ਜੋਕ ਕੇ ਦੇ ਦਾਂਗੇ।
ਹਾਂ ਬਾਈ।
ਤੇ ਟੀਕਾ ਭਰਾਇਆ ਬਾਈ?
ਟੀਕਾ ਬਾਈ ਨਹੀਂ। ਐਵੇਂ 3 ਮਹੀਨਿਆਂ ਦੀ ਕੋਈ ਸੂਈ ਆ।
ਠੀਕ ਆ ਜੀ। ਠੀਕ ਆ ਜੀ।
ਹਾਂ, ਐਵੇਂ ਕਹਿ ਦਈਏ ਨਹੀਂ ਆ।
ਤੋਰ ਕੇ ਦਿਖਾ ਦਿਓ ਜੀ। ਕਿੰਨਵੇਂ ਸੂਏ ਸੂਈ ਹੈ ਜੀ?
ਦੂਜੀ।
ਦੂਜੇ ਸੂਏ ਸੂਈ ਹੋਈ ਆ, 3 ਮਹੀਨੇ ਹੋ ਗਏ ਸੂਈ ਨੂੰ, ਮਗਰ ਬੱਚਾ ਕੱਟਾ ਏ। 6 ਕਿਲੋ ਬਾਈ ਕਹਿੰਦਾ ਮੇਰੇ ਘਰੇ ਨੈਟ ਜੋਖ ਕੇ ਲਿਜਾ ਸਕਦੇ ਆ। ਬਾਕੀ ਵੀਡੀਓ ਬਣਾਉਣ ਦਾ ਸਮਾਂ ਵੀ ਤੁਹਾਨੂੰ ਦਿਖਾ ਦਿੰਦੇ, ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਬਸ। 10:50 ਹੋ ਗਏ ਆ ਵੀਡੀਓ ਬਣਾਉਣ ਦਾ ਸਮਾਂ। ਇਹ ਵਾਲਾ ਬੱਚਾ ਮਗਰ ਕੱਟਾ ਏ, ਬਾਕੀ ਦੂਜੇ ਸੂਏ ਸੂਈ ਆ, ਨਵਾਂ ਹਾਣ ਆ, ਕੱਦ ਕਾਠ ਵੀ ਚੰਗਾ ਏ, ਥਣਾਂ ਦੇ ਸਾਈਜ਼ ਸੋਹਣੇ ਆ, ਗੈਪ ਤੇ ਨਿਖੜਵੇਂ ਇੱਕੋ ਸਾਈਜ਼ ਦੇ। ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ। ਤੇ ਬਾਈ ਥਣਾਂ ਦੀ ਓਕੇ ਆ ਜਮਾ ਜੀ?
ਬਾਈ ਜਮਾ ਪੂਰੀ ਧਾਰ ਮੋਟੀ ਆ, ਸੀਲ ਠੰਡੀ ਪੂਰੀ ਆ।
ਠੀਕ ਆ ਜੀ। ਤੇ ਮੁੱਲ ਬਾਈ ਇਹਦਾ?
ਬਾਈ 52,000।
ਹੋ ਜੂ ਮਾਣ ਤਾਣ ਜੀ?
ਕਰਾਂਗੇ।
52,000 ਰੁਪਿਆ ਬਾਈ ਮੁੱਲ ਕਰਦੇ ਆ, ਬਾਕੀ ਮਾਣ ਤਾਨ ਹੋ ਜਾਊਗਾ। ਜਿਹਨੂੰ ਜਚੂਗੀ, ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ। ਦੋ ਨੰਬਰ। ਇਹ ਗਾਂ ਦੀ ਕੀ ਡਿਟੇਲ ਆ ਜੀ?
ਇਹ ਗਾਂ ਬਾਈ ਤੀਜੇ ਸੂਏ ਸੂਈ ਆ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ ਜੀ?
ਸੂਈ ਨੂੰ 1 ਮਹੀਨਾ ਹੋ ਗਿਆ ਜੀ।
ਠੀਕ ਆ ਜੀ। ਤੇ ਬੱਚਾ ਕੀ ਹੈ ਜੀ?
ਵੱਛੀ ਆ ਮਗਰ ਜੀ।
ਮਗਰ ਵੱਛੀ ਆ, ਉਧਰ ਖੜੀ ਆ, ਉਹ ਵੀ ਦਿਖਾ ਦਿੰਨੇ ਆ।
ਹਾਂ।
ਕਿੰਨਾ ਦੁੱਧ ਨੈਟ ਤਿਆਰ ਆ ਜੀ?
16 ਕਿਲੋ ਬਾਈ ਤਿਆਰ ਆ।
ਜੋਖ ਕੇ ਦੇ ਦਾਂਗੇ।
ਜੋਖ ਲੈ, ਹਾਂਜੀ।
ਤੇ ਥਣਾਂ ਦੀ ਓਕੇ ਆ ਬਾਈ?
ਮੈਂ ਕਹਿੰਦਾ ਬਾਈ ਪੂਰੀ, ਕੋਈ ਚੱਕਰ ਨਹੀਂ।
ਠੀਕ ਆ। ਤੇ ਮਾੜੇ ਮਾੜੇ ਸੈਂਕਾ ਮਾਰਦੀ ਮੁਰਦੀ ਦਾ ਨੀ ਬਾਈ?
ਮੈਂ ਕਹਿੰਦਾ ਬਾਈ ਮਾਰਨ ਵਾਲੀ ਤਾਂ ਭਲਾ ਜਮਾ ਹੀ ਨਹੀਂ, ਇਹਨੂੰ ਬਹਿਣਾ ਹੀ ਨਹੀਂ, ਐਂ ਬਹਿ ਜੀਏ ਭਲਾ।
ਠੀਕ ਆ ਜੀ। ਸੀਲ ਬਾਕੀ ਬਾਈ ਕ੍ਰੋਸ ਚ ਪੈਂਦੀ ਆ, ਫੈਟ ਕਿੰਨੀ ਕੁ ਆ ਜਾਂਦੀ ਆ?
ਫੈਟ ਬਾਈ ਤੂੰ ਕਹੇ ਸੱਚ ਹੀ ਨਹੀਂ ਗੱਲ ਵਾਲੀ ਗੱਲ, 50 ਰੁਪਏ ਤੱਕ ਦੁੱਧ ਵਹਿਦਾ ਇਹਦਾ।
ਠੀਕ ਆ ਜੀ।
ਹਾਂ।
ਤੋਰ ਕੇ ਦਿਖਾ ਦਿਓ ਜੀ। ਤੀਜੇ ਸੂਏ ਸੂਈ ਹੋਈ ਆ, ਮਗਰ ਬੱਚਾ ਵੱਛੀ ਆ, ਬਹੁਤ ਸੋਹਣੀ ਆ, ਉਧਰਲੇ ਪਾਸੇ ਬੈਠੀ ਆ, ਤੁਹਾਨੂੰ ਦਿਖਾ ਦਿੰਨੇ ਆ। 16 ਕਿਲੋ ਨੈਟ ਭਾਂਡੇ 'ਚ ਜਿਹੜਾ ਦੁੱਧ ਪਾ ਲੈਣਾ ਤਿਆਰ ਆ। ਵੀਡੀਓ ਬਣਾਉਣ ਦਾ ਸਮਾਂ ਵੀ ਤੁਹਾਨੂੰ ਦੱਸਤਾ, ਥਣ ਲੇਵੇ ਦੀ ਜੱਜਮੈਂਟ ਉਹ ਹਿਸਾਬ ਨਾਲ ਕਰਿਓ। ਜੇ ਸ਼ਾਮ ਦੇ ਟਾਈਮ ਵੀਡੀਓ ਬਣਾਉਂਦੇ ਤਾਂ ਹਵਾਨਾ ਸੋਹਣਾ ਤਿਆਰ ਕੀਤਾ ਹੁੰਦਾ ਸੀ। ਮਗਰ ਬਹੁਤ ਸੋਹਣੀ ਟੌਪ ਦੀ ਵੱਛੀ ਆ, ਇੱਕ ਮਹੀਨਾ ਹੋ ਗਿਆ ਸੂਈ ਨੂੰ। ਸਿੰਗ ਤੁਹਾਨੂੰ ਦਿਖਾ ਦਿੰਨੇ ਆ, ਅਜੇ ਨਹੀਂ ਦਿਖਾਏ।
ਬਾਕੀ ਥਣ ਭਾਂਡੇ ਦੀ ਸਾਫ ਆ, ਓਕੇ ਆ ਜੀ। ਕੋਈ ਭੂਰ ਛਿੱਟਾ ਬਾਈ ਥਣਾਂ ਚੋਂ?
ਮੈਂ ਕਹਿੰਦਾ ਬਾਈ ਜਮਾ ਹੀ ਨਹੀਂ।
ਠੀਕ ਆ ਜੀ, ਕੋਈ ਬਾਈ ਕਹਿੰਦਾ ਭੂਰ ਛਿੱਟਾ ਨਹੀਂ। ਬਾਕੀ ਤੁਸੀਂ ਤਸੱਲੀ ਆਪ ਕਰਨੀ ਆ, ਚਾਹੇ 2 ਟਾਈਮ ਚਵਾਈ ਕਰ ਲਿਓ, ਚਾਹੇ 4 ਟਾਈਮ ਚਵਾਈ ਕਰ ਲਿਓ ਤੇ ਚਾਹੇ 6 ਟਾਈਮ ਚਵਾਈ ਕਰ ਲਿਓ ਜੀ। ਇਹਦਾ ਮੁੱਲ ਬਾਈ?
45,000 ਆ ਜੀ।
ਹੋ ਜੂ ਮਾਣ ਤਾਣ?
ਕਰ ਦਾਂਗੇ ਜੀ।
ਠੀਕ ਆ ਜੀ, 45,000 ਰੁਪਿਆ ਬਾਈ ਇਹਦਾ ਮੁੱਲ ਕਰਦੇ ਆ।
ਸੀਲ ਬਾਈ ਠੰਡੀ ਇੰਨੀ ਆ, ਐਂ ਛੱਡ ਲੈ, ਐਂ ਬਹਿ ਜਾ, ਐਂ ਨਹੀਂ ਵੀ ਇਹ।
ਲਓ ਜੀ, ਸੀਲ ਸਾਊ ਕਰਮ ਵਾਲੀ ਦਾ ਅੰਤ ਕੋਈ ਨਹੀਂ, ਚਾਹੇ ਨਿਆਣਾ ਪਾਉਣਾ ਪਾ ਲਓ, ਨਹੀਂ ਪਾਉਣਾ ਨਾ ਪਾਓ।
ਹਾਂ ਨਹੀਂ, ਹਾਂ ਇੰਨੀ ਨਹੀਂ ਨਹੀਂ ਬਾਈ, ਮਾਰਦੀ ਮੂਰਦੀ।
ਛੋਟੇ ਛੋਟੇ ਸਿੰਗ ਆ ਪਰ ਮਾਰਦੀ ਨਹੀਂ, ਸੀਲ ਸਾਊ ਫੁੱਲ ਆ, ਵੱਡਾ ਢਾਂਚਾ, ਫੁੱਲ ਹੈਵੀ ਬੋਡੀ weight ਦੀ। ਅੱਜ ਦਾ ਦੁੱਧ?
ਦੁੱਧ ਤਾਂ ਬਾਈ 20 ਕਿਲੋ ਚੋਇਆ ਇਹਦਾ ਥੱਲੇ ਬਾਈ।
ਠੀਕ ਆ ਜੀ, ਜਿਹੜਾ ਅੱਜ ਦਾ ਦੁੱਧ ਆ ਉਹ 16 ਕਿਲੋ ਆ।
ਹਾਂਜੀ ਸੀ।
ਬਾਕੀ ਜਿਹੜਾ ਤੁਹਾਡੇ ਘਰੇ ਦੁੱਧ ਉਹ ਤੁਹਾਡੀ ਸੇਵਾ ਦਾ, ਜਿਹੜਾ ਬਾਈ ਦੇ ਘਰੋਂ ਚਾਹੇ ਆਪਦੀ ਤਸੱਲੀ ਕਰਕੇ ਲੈ ਜਾਓ। ਇਹਦਾ 100 ਕਿਲੋ ਤੇ 16 ਕਿਲੋ ਤੇ ਮੱਝ ਦਾ 6 ਕਿਲੋ ਤਿਆਰ ਹੋਊਗਾ।
ਹਾਂਜੀ।
ਮੁੱਲ ਇਹਦਾ 45,000 ਰੁਪਿਆ ਕਰਦੇ ਆ, ਜਿਹਨੂੰ ਜਚੂਗੀ ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ ਆ। ਧੰਨਵਾਦ।